ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਕਲੀਆਂ ਵਾਲਾ ਕਮੀਜ਼। ਇਹ ਤੁਹਾਨੂੰ ਦੱਸਦੇ ਆ ਨਿਸ਼ਾਨ ਕਿਸ ਤਰ੍ਹਾਂ ਲਾਉਣੇ ਆ ਕਲੀਆਂ ਦੇ। ਆਹ ਆਪਾਂ ਕਮੀਜ਼ ਦਾ ਅਗਲਾ ਹਿੱਸਾ ਲਾ ਉਤਾਰ ਲਿਆ। ਇਹ ਲਾਈਨਿੰਗ ਵਾਲਾ ਕਮੀਜ਼ ਆ, ਇਹਦੇ ਵਿੱਚ ਕਾਟਾਂ ਨਹੀਂ ਪਾਉਂਦੇ ਪਹਿਲਾਂ ਆਪਾਂ, ਬਾਅਦ ਚ ਪਾਵਾਂਗੇ। ਪਹਿਲਾਂ ਕਲੀਆਂ ਦੇ ਨਿਸ਼ਾਨ ਲਾ ਕੇ ਕਲੀਆਂ ਪਾਵਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਾਟਾਂ ਪਾਵਾਂਗੇ। ਠੀਕ ਹੈ ਜੀ। ਪਹਿਲਾਂ ਇਸ ਤਰ੍ਹਾਂ ਕੱਪੜਾ ਲਾਹ ਲੈਣਾ ਅਗਲੇ ਪਿਛਲੇ ਹਿੱਸੇ ਦਾ ਦੋਨਾਂ ਦਾ ਹੀ। ਆਪਾਂ ਇਕੱਲੇ ਅਗਲੇ ਹਿੱਸੇ 'ਚ ਕਲੀਆਂ ਪਾਉਣੀਆਂ। ਉਹਨੂੰ ਇਸ ਤਰ੍ਹਾਂ ਵੀ ਦੂਹਰਾ ਫੋਲਡ ਕਰ ਲੈਣਾ ਐਵੇਂ। ਇਸ ਤਰ੍ਹਾਂ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਪ੍ਰੈਸ ਨੂੰ ਤੁਸੀਂ ਗਰਮ ਕਰ ਲੈਣਾ। ਪ੍ਰੈਸ ਨਾਲ ਨਿਸ਼ਾਨ ਆਪਾਂ ਕਰੀਜਾਂ ਬਣਾਵਾਂਗੇ, ਫਿਰ ਨਿਸ਼ਾਨ ਸੌਖੇ ਲੱਗ ਜਾਂਦੇ ਆ। ਆਹ ਆਪਾਂ ਲੈਸ ਲਾਉਣੀ ਹੈ, ਗੁੰਮ ਗੁੰਮ ਲਾਵਾਂਗੇ ਕਲੀਆਂ ਦੇ ਵਿੱਚ ਵੀ, ਉਹ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲੱਗਦੀ ਹੈ। ਚੰਗੀ ਤਰ੍ਹਾਂ ਸਾਰੇ ਕੱਪੜੇ ਨੂੰ ਵਿਛਾ ਲੈਣਾ। ਸਾਰਿਆਂ ਨਾਲੋਂ ਪਹਿਲਾਂ ਸੈਂਟਰ ਵਾਲਾ ਨਿਸ਼ਾਨ ਲਾਉਣਾ ਇਸ ਤਰ੍ਹਾਂ। ਇਹਦੇ ਤੇ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ। ਸੈਂਟਰ 'ਚ ਕਰੀਜ਼ ਬਣ ਜੂਗੀ ਆਪਣੀ। ਬਿਲਕੁਲ ਸੌਖਾ ਤਰੀਕਾ ਦੱਸਾਂਗੇ ਆਪਾਂ ਤੁਹਾਨੂੰ। ਹੁਣ ਉਹ ਤੁਸੀਂ ਦੇਖਣਾ ਵੀ ਜਿੰਨੀਆਂ ਤੁਸੀਂ ਵਿਚਾਲੋਂ ਸੰਨ ਛੱਡਣਾ ਵੀ ਉਸ ਹਿਸਾਬ ਨਾਲ ਨਿਸ਼ਾਨ ਲਾ ਸਕਦੇ ਹੋ। ਮੈਂ ਤਾਂ ਸਾਢੇ ਚਾਰ ਇੰਚ ਦਾ ਸੰਨ ਛੱਡੂੰਗੀ ਵਿਚਾਲੇ, ਸਾਢੇ ਚਾਰ ਇੰਚ ਤੇ ਨਿਸ਼ਾਨ ਲਾਉਂਗੀ ਡਬਲ, ਦੂਹਰਾ ਨੌ ਬਣ ਜੂ, ਨਾਲੇ ਆਪਣੀਆਂ ਪਲੋਈਆਂ ਹੀ ਪੈ ਜਾਣਗੀਆਂ। ਹੁਣ ਕੀ ਕਰਨਾ ਤੁਸੀਂ, ਆਹ ਕੱਪੜੇ ਨੂੰ ਇਸ ਤਰ੍ਹਾਂ ਚੱਕ ਕੇ ਐਵੇਂ ਮੋੜ ਲੈਣਾ ਇੱਧਰ ਸਾਰਾ। ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਮਿਣ ਲੈਣਾ ਇਹ ਸਾਢੇ ਚਾਰ ਇੰਚ ਆਉਂਦਾ ਕਿ ਨਹੀਂ ਆਉਂਦਾ। ਆਪਣਾ ਕੱਪੜਾ ਘੱਟ ਆ ਸਾਢੇ ਚਾਰ ਤੋਂ, ਥੋੜ੍ਹਾ ਜਿਹਾ ਆਪਾਂ ਹੋਰ ਉਹਨਾਂ ਨੂੰ ਕਰ ਲਾਂਗੇ। ਪੂਰਾ ਸਾਢੇ ਚਾਰ ਰੱਖਣਾ।
ਇਸ ਤਰ੍ਹਾਂ ਸਾਢੇ ਚਾਰ ਚਾਰ ਤੇ ਸਾਰੇ ਇੰਚੀ ਟੇਪ ਲਾ ਕੇ ਵੇਖ ਲਾਂਗੇ ਆਪਾਂ ਵੀ ਸਾਢੇ ਚਾਰ ਹੈ ਕਿ ਕਿਤੇ ਵੱਧ ਘੱਟ ਆ। ਆਹ ਦੇਖੋ ਜੀ, ਆਪਾਂ ਸਾਢੇ ਚਾਰ ਤੇ ਸਾਰੀ ਸਹੀ ਕਰ ਲਈ ਸਿਲਾਈ। ਜੇ ਕਿਤੇ ਘੱਟ ਵੱਧ ਲੱਗੇ ਤੁਸੀਂ ਦੁਬਾਰੇ ਸੈੱਟ ਕਰ ਲਓ। ਹੁਣ ਇਸ ਤਰ੍ਹਾਂ ਇਹਦੇ ਉੱਤੇ ਪ੍ਰੈਸ ਲਾ ਦਾਂਗੇ ਆਪਾਂ, ਪ੍ਰੈਸ ਮਾਰ ਦਾਂਗੇ। ਪ੍ਰੈਸ ਆਪਾਂ ਮਾਰਤੀ, ਹੁਣ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਆਹ ਦੇਖੋ ਜੀ, ਆਪਣੇ ਪਲੋਈਆਂ ਦੇ ਨਿਸ਼ਾਨ ਲੱਗ ਗਏ। ਆਹ ਵਾਲਾ ਆਪਣਾ ਵਿਚਾਲੜਲਾ ਸੈਂਟਰ ਆ ਗਿਆ, ਆਹ ਉੱਪਰਲੀ ਆ ਗਈ ਸਿਲਾਈ, ਆਹ ਇੱਧਰਲੀ ਆ ਗਈ। ਇਹਨੂੰ ਵੀ ਆਪਾਂ ਇਸ ਤਰ੍ਹਾਂ ਐਵੇਂ ਮੋੜ ਲਾਂਗੇ। ਜਿਹੜੀ ਆਪਣੀ ਕਰੀਜ਼ ਪੁੱਠੀ ਸੀ ਉਹਨੂੰ ਵੀ ਇਸ ਤਰ੍ਹਾਂ ਸਿੱਧਾ ਕਰ ਲੈਂਦੇ ਆ ਪ੍ਰੈਸ ਨਾਲ। ਆਹ ਦੇਖੋ ਜੀ, ਆਹ ਤਾਂ ਆਪਣਾ ਹੋ ਗਿਆ ਸੈਂਟਰ ਕਮੀਜ਼ ਦਾ, ਇੱਕ ਕਲੀ ਦਾ ਨਿਸ਼ਾਨ ਹੋ ਗਿਆ, ਇੱਕ ਇੱਧਰ ਹੋ ਗਿਆ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ ਇਹਦੇ ਵਿੱਚ ਕਲੀਆਂ।